ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਇਹ ਜਿਹੜੀਆਂ ਲਾਈਨਾਂ ਨੇ, ਇਹ ਟ੍ਰੇਨ ਦੀਆਂ ਲਾਈਨਾਂ ਜਾ ਕੇ ਨਨਕਾਣਾ ਸਾਹਿਬ ਦੇ ਨਾਲ ਜੁੜਦੀਆਂ ਸਨ। ਕਿਸੇ ਟਾਈਮ ਇੱਥੇ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਰੱਖਿਆ ਗਿਆ ਇਹ ਸਟੇਸ਼ਨ ਤੇ ਇੰਨੀ ਭੀੜ ਹੁੰਦੀ ਸੀ ਕਿ ਨਨਕਾਣਾ ਸਾਹਿਬ ਜਾਣ ਦੇ ਲਈ ਇਸ ਟ੍ਰੇਨ ਤੇ, ਇਸ ਸਟੇਸ਼ਨ ਤੇ ਆਉਣਾ ਪੈਂਦਾ ਸੀ। ਪਰ ਅੱਜ ਦੋਨਾਂ ਦੇਸ਼ਾਂ ਦੀ ਵੰਡ ਹੋਣ ਕਾਰਨ ਸੁੰਨ ਸਾਨ ਪਿਆ ਇਹ ਸਟੇਸ਼ਨ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਦੇ ਜ਼ਮਾਨੇ ਵਿੱਚ ਇਹ ਬੰਦ ਪਿਆ ਏ ਔਰ ਉਹਨਾਂ ਦੀਆਂ ਲਾਈਨਾਂ ਜਿਹੜੀਆਂ ਆਪਸ ਵਿੱਚ ਜੁੜਦੀਆਂ ਸਨ, ਟੁੱਟ ਚੁੱਕੀਆਂ ਨੇ। ਸਟੇਸ਼ਨ, ਰੇਲਵੇ ਸਟੇਸ਼ਨ ਪੁਰਾਣਾ ਬਣਿਆ ਹੋਇਆ ਹੈ। ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਦੀ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ। ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ, ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾ ਦਿੱਤੀ ਜਾਣ। ਸੋ ਇਹ ਬਹੁਤ ਪੁਰਾਣਾ ਬਣਿਆ ਹੈ ਰੇਲਵੇ ਸਟੇਸ਼ਨ। ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰੀਗਰੀ ਕੀਤੀ ਗਈ ਹੈ, ਇੱਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ। ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਡਾਟਾਂ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਐਡਜਸਟ ਕੀਤਾ ਗਿਆ। ਸੋ ਸਾਡੇ ਨਾਲ ਕੁਝ ਇਸ ਪਿੰਡ ਦੇ ਜਿਹੜਾ ਡੇਰਾ ਬਾਬਾ ਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਭਾਜੀ ਆਪਣਾ ਨਾਮ?
ਸਤਿ ਸ੍ਰੀ, ਮੇਰਾ ਨਾਮ ਲਖਬੀਰ ਸਿੰਘ ਹੈ ਸਰ।
ਇਹ ਭਾਜੀ ਜਿਹੜਾ ਰੇਲਵੇ ਸਟੇਸ਼ਨ ਆ, ਮਤਲਬ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ, ਕਿਵੇਂ ਮਤਲਬ ਕਿੰਨੀਆਂ ਟ੍ਰੇਨਾਂ ਜਿਹੜੀਆਂ ਪਹਿਲਾਂ ਆਉਂਦੀਆਂ ਸੀ ਤੇ ਹੁਣ ਤੱਕ ਕਿੰਨੀਆਂ ਸਾਰੀਆਂ ਆਉਂਦੀਆਂ?
ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ ਤਿੰਨ ਆਉਂਦੀਆਂ ਜੀ, ਇੱਕ ਸਵੇਰੇ ਤੇ ਦੁਪਹਿਰੇ ਤੇ ਸ਼ਾਮ ਨੂੰ।
ਸ਼ਾਮ ਨੂੰ।
ਹਾਂਜੀ।
ਜਿਹੜੀ ਦੱਸਣਯੋਗ ਜ਼ਿਕਰਯੋਗ ਹੈ ਕਿ ਜਿਹੜੀ ਇੱਥੋਂ ਪਹਿਲਾਂ ਜਿਹੜੀਆਂ ਪਾਕਿਸਤਾਨ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀਆਂ, ਉਹ ਕਿਵੇਂ ਸਾਰਾ ਦੱਸ ਦਿਓ।
ਉਹ ਸਰ ਜੀ ਇੱਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜੰਕਸ਼ਨ ਆ ਜੀ ਇਹ ਡੇਰਾ ਬਾਬਾ ਨਾਨਕ ਸਟੇਸ਼ਨ, ਕਿਉਂਕਿ ਰੇਲ ਜੀ ਉੱਧਰੋਂ ਵੀ ਆ ਰਹੀ ਜੇ, ਲਾਹੌਰ ਵੱਲੋਂ ਵੀ ਆ ਰਹੀ ਆ, ਡੇਰਾ ਬਾਬਾ ਨਾਨਕ ਤੋਂ ਵੀ ਆ ਰਹੀ ਆ। ਇੱਥੇ ਦੋਵੇਂ ਟ੍ਰੇਨਾਂ ਇਕੱਠੀਆਂ ਹੋ ਕੇ ਇੱਕ ਦੂਜੀ ਨੂੰ ਪਾਸ ਕਰਦੀਆਂ। ਹਾਂਜੀ।
ਮਤਲਬ ਕਿ ਕਿਹੜੀ ਕਿਹੜੀ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਇੱਥੇ, ਮਤਲਬ ਕਿਸ ਚੀਜ਼ ਨੂੰ ਇੱਧਰ ਚੱਲਦਾ ਰਿਹਾ?
ਵਪਾਰ ਇੱਥੇ ਸਰ ਜੀ ਇੱਕ ਹੁੰਦਾ ਹੀ ਆ ਤੇ ਆਪਣਾ ਚੌਲ ਜਾਂਦਾ ਸੀ ਜੇ, ਗੁੜ ਜਾਂਦਾ ਹੁੰਦਾ ਸੀ, ਹੋਰ ਬਾਕੀ ਆਪਣਾ ਖਾਦ ਆਉਂਦੀ ਸੀ ਜੇ। ਉਸ ਟਾਈਮ ਤੇ ਜਿਪਸਮ ਬੜੀ ਸੀ, ਹਾਂ, ਉਹ ਤੇ ਉਹ ਆਉਂਦੀ ਸੀ।
ਮਤਲਬ ਉਸ ਟਾਈਮ ਤੇ ਫਿਰ ਕਾਫੀ ਲੋਕਾਂ ਦਾ ਜਿੰਨਾ ਵਪਾਰ ਦਾ ਤੇ ਇੱਥੇ ਮਤਲਬ ਲੋਕਾਂ ਨੂੰ ਰੁਜ਼ਗਾਰ ਵੀ ਕਾਫੀ ਮਿਲਦਾ ਹੋਵੇਗਾ। ਹਾਂਜੀ। ਤੇ ਇੱਥੇ ਆਵਾਜਾਈ ਵੀ ਕਾਫੀ ਹੁੰਦੀ ਹੋਏਗੀ।
ਬੜੀ ਤੇ ਆਵਾਜਾਈ ਤੇ ਸਰ ਜੀ ਸਾਡੇ ਵੇਖਣ ਤੱਕ ਵੀ ਤੇ ਹੈਗੀ ਜੀ। ਹਾਂਜੀ।
ਮਤਲਬ ਹੁਣ ਦੇ ਤੇ ਉਸ ਮਾਹੌਲ ਦੇ ਵਿੱਚ ਇੱਕ ਫਰਕ ਨਹੀਂ ਜਾਪਦਾ ਵੀ ਉਦੋਂ ਤੁਸੀਂ ਮਾਹੌਲ ਕੁਝ ਵੇਖਿਆ ਤਾਂ ਹੁਣ ਕੁਝ ਵੇਖਿਆ?
ਹੁਣ ਸਰ, ਹੁਣ ਦਾ ਤੇ ਉਦੋਂ ਦਾ ਬਹੁਤ ਹੀ ਫਰਕ ਹੈ।
ਹੁਣ ਦੇਖੋ, ਇਹ ਸੁੰਨਸਾਨ ਸਾਰਾ, ਕੋਈ ਮਤਲਬ ਗੱਲਬਾਤ ਕੋਈ। ਹਾਂਜੀ। ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਣ ਦਾ ਸਮਾਂ ਹੋ ਜਾਂਦਾ।
ਜੀ, ਜੀ, ਹਾਂਜੀ ਜੀ, ਜਾਣੀ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਜੇ ਤੇ ਉਹ ਟ੍ਰੇਨ ਦੇ
ਮਤਲਬ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੀ ਟ੍ਰੇਨਾਂ ਜਾਂਦੀ ਰਹੀ, ਕਿਹੜੇ ਕਿਹੜੇ ਮਤਲਬ ਜਾਂਦੀ ਰਹੀ ਪਿੰਡਾਂ ਥਾਣੀ ਮਤਲਬ ਜਾਂਦੀ ਖਾਸ?
ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਸੀ ਨਾ, ਉਹ ਜਾਂਦੇ, ਜਿੰਨੀ ਕਿ ਇਹ ਡੇਰਾ ਬਾਬਾ ਨਾਨਕ ਸਟੇਸ਼ਨ ਤੋਂ ਇਹ ਆਪਣਾ ਪੰਜਵਾਂ ਸਟੇਸ਼ਨ ਲਾਹੌਰ ਦਾ ਸੀ ਜੀ। ਤੇ ਮਾਲ ਜਿਹੜਾ ਸੀ ਉਹ ਲਾਹੌਰ ਤੱਕ ਜਾਂਦਾ, ਲਾਹੌਰ ਵੀ ਜੰਕਸ਼ਨ ਸੀ ਜੀ। ਉੱਥੇ ਉਹ ਮਾਲ ਲੱਥਦਾ ਸੀ, ਉੱਥੋਂ ਫਿਰ ਉੱਧਰੋਂ ਜੋ ਵੀ ਆਉਂਦਾ ਸੀ ਜੇ, ਛੁਹਾਰਾ ਛੂਰਾ ਜੋ ਵੀ।
ਮਤਲਬ ਵੱਖ-ਵੱਖ ਜਿਹੜੇ ਸਟੇਸ਼ਨ ਨੇ ਉੱਥੇ ਮਤਲਬ ਮਾਲ ਸਪਲਾਈ ਜਿਹੜਾ ਹੁੰਦਾ ਰਿਹਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਤਲਬ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ, ਮੈਂ ਦੇਖਿਆ ਇੱਕ ਦੋ ਆ ਵੀ ਗਏ ਨੇ, ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਹੈਗਾ ਟਿਕਟਾਂ ਕਰਨ ਨੂੰ, ਪਰ ਜਿਵੇਂ ਮਤਲਬ ਇੱਥੇ ਯਾਤਰੀ ਆਉਂਦੇ ਨੇ, ਕੀ ਉਹ ਕਰਮਚਾਰੀ ਬਾਅਦ ਚ ਆਉਂਦਾ ਕਿ ਜਾਂ ਕਿਵੇਂ ਸਾਰਾ?
ਕਰਮਚਾਰੀ ਸਰ, ਜਿੱਦਾਂ ਤੁਹਾਨੂੰ ਦੱਸਿਆ ਵੀ ਅੱਧਾ ਘੰਟਾ ਪਹਿਲਾਂ, ਪੌਣਾ ਘੰਟਾ ਪਹਿਲਾਂ ਉਹਨੇ ਤੇ ਆਉਣਾ ਵਾ।
ਕੀ ਚੱਕਰ, ਸਵਾਰੀਆਂ ਦੇ ਨਾ ਹੋਣ ਕਰਕੇ ਕਿ ਜਾਂ?
ਨਾ ਹੋਣ ਕਰਕੇ ਸਰ ਜੀ, ਕਿਉਂਕਿ ਇੰਨੀ ਗਾਹਕ ਹੈ ਨਹੀਂ ਗਾ, ਆਵਾਜਾਈ ਹੈ ਨਹੀਂ ਗੀ। ਜੇ ਹੁਣ ਟਿਕਟਾਂ ਦਿੱਤੀਆਂ ਵੀ ਤੇ ਤੁਸੀਂ ਆਪ ਸਿਆਣੇ ਜੇ, ਇੱਕ ਹੋਵੇ ਸਟੇਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਹੀ ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਜੀ, ਦੱਸੋ।
ਕੀ ਲੱਗਦਾ ਵੀ ਜ਼ਿਆਦਾ ਇੱਥੋਂ ਮੁਲਾਜ਼ਮ ਮੁਲੂਜ਼ਮ ਜਿਹੜੇ ਡਿਊਟੀ ਵਾਲੇ ਉਹ ਜਾਂਦੇ?
ਹਾਂ, ਇਸ ਵਕਤ ਤੇ ਡਿਊਟੀਆਂ ਵਾਲੇ ਨੇ, ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇ ਅਗਾਂਹ ਅੰਮ੍ਰਿਤਸਰ ਡਿਊਟੀਆਂ ਕਰਦੇ ਨੇ, ਜਿੰਨਾ ਕੋਈ ਮਿੱਲਾਂ 'ਚ ਨੇ ਜਾਂ ਫੈਕਟਰੀਆਂ 'ਚ ਨੇ, ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ, ਕਾਰਡ ਬਣਾਏ ਨੇ।
ਠੀਕ ਹੈ। ਹਾਂਜੀ। ਤੇ ਜਿਵੇਂ ਹੁਣ ਮੈਂ ਦੇਖਿਆ ਕੁਆਟਰ ਵੀ ਇੱਥੇ ਢੱਠੇ ਪਏ ਨੇ, ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦਾ, ਸਰਕਾਰੀ ਕਰਮਚਾਰੀ ਜਾਂ ਕੌਣ?
ਹਾਂ, ਸਰਕਾਰੀ ਜੀ, ਸਰਕਾਰੀ। ਉਹਦੇ ਵਿੱਚ ਟਰੈਕਮੈਨ ਹਨ, ਪਾਣੀ ਵਾਲੇ ਹਨ, ਜੋ ਵੀ ਸਟੇਸ਼ਨ ਸਟਾਫ ਦੇ ਬੰਦੇ ਹਨ।
ਮਤਲਬ ਬਿਲਡਿੰਗ ਤੇ ਪੁਰਾਣੀ ਹੈ ਜਾਂ ਕੁਆਟਰ ਵੀ ਪੁਰਾਣੇ ਜਾਂ ਹੋਰ ਵੀ ਚੀਜ਼ਾਂ ਪੁਰਾਣੀਆਂ ਨੇ, ਇਹ ਤੋਂ ਇਲਾਵਾ ਹੋਰ ਇੱਥੇ ਕਿਹੜੀਆਂ ਜਿਹੜੀਆਂ ਪੁਰਾਣੀਆਂ, ਜਿਹੜੀਆਂ ਪੁਰਾਤਨ, ਜਿਹੜੀਆਂ ਸਮੇਂ ਤੋਂ ਪਹਿਲਾਂ ਦੀਆਂ ਜਿਹੜੀਆਂ ਬਣੀਆਂ ਨੇ?
ਇਸ ਵਕਤ ਤੇ ਸਰ ਸਮਝੋ ਵੀ ਹੁਣ ਸਾਰੀਆਂ ਢੱਠ ਢੁੱਠ ਗਈਆਂ ਨੇ। ਉੱਦਾਂ ਤੇ ਆਹ ਪੁਰਾਣੀ ਕੋਠੀ ਆ, ਇਹ ਉਦੋਂ ਪਲੇਟੀਅਰ ਵੱਡੇ ਅਫਸਰ ਦੀ ਹੁੰਦੀ ਸਟੇਸ਼ਨ ਮਾਸਟਰ ਦੀ। ਇੱਥੇ ਕੋਠੀ ਆ, ਇੱਧਰਲੇ ਬੰਨੇ ਹਨ, ਉਹ ਵੀ ਸਭ ਕੁਆਟਰ ਜੋ ਵੀ ਆ, ਉਹ ਢੱਠ ਢੁੱਠ ਗਏ ਨੇ ਹੁਣ ਤੇ ਉੱਥੇ ਆ ਜੰਗਲਾਤ ਨੇ ਪੌਦੇ ਪਾਦੇ ਤੇ ਲਾਏ।
ਮਤਲਬ ਅੰਦਰ ਕੋਈ ਇਹੋ ਜਿਹੀ ਪੁਰਾਣੀ ਕੋਈ ਚੀਜ਼ਾਂ ਮਤਲਬ ਨਹੀਂ ਹੈਗੀਆਂ, ਮਤਲਬ ਜਿਹੜੀਆਂ ਮਤਲਬ
ਹੈਗੀਆਂ ਨੇ, ਪਰ ਇਸ ਵਕਤ ਉਹ ਸਾਰੇ ਇੱਥੇ ਉਹ ਸਟੇਸ਼ਨ ਮਾਸਟਰ ਹੈ ਨਹੀਂ ਗਾ, ਉਹਦੇ ਕੋਲ ਉਹਦੀਆਂ ਚਾਬੀਆਂ।
ਪੁਰਾਣੀ ਉਸ ਟਾਈਮ ਦੀ ਮੌਜੂਦ ਨੇ?
ਹਾਂ, ਹੈਗੀਆਂ ਨੇ, ਹਾਂਜੀ, ਹੈਗੀਆਂ ਨੇ।
ਸੋ ਸਾਡੇ ਨਾਲ ਹੋਰ ਵੀ ਕੁਝ ਕਰਮਚਾਰੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ।
ਬਾਬਾ ਜੀ, ਤੁਸੀਂ ਵੀ ਰੇਲਵੇ ਦੀ ਡਿਊਟੀ ਕਰਦੇ ਰਹੇ ਕਿਵੇਂ?
ਮੈਂ ਵੀ ਰੇਲਵੇ 'ਚ ਰਿਟਾਇਰ ਹੋਇਆ।
ਕਿੰਨਾ ਚਿਰ ਡਿਊਟੀ ਕੀਤੀ?
30 ਸਾਲ।
30 ਸਾਲ ਦੀ। ਇੱਥੇ ਕੀਤੀ ਕਿ ਜਾਂ ਫਿਰ ਜਾਂ ਮਤਲਬ
ਇੱਥੇ ਵੀ ਕੀਤੀ, ਅੰਮ੍ਰਿਤਸਰ ਵੀ ਕੀਤੀ।
ਇੱਥੇ ਕਿੰਨਾ ਚਿਰ ਰਹੇ?
ਇੱਥੇ ਰਹੇ 20 ਕੁ ਸਾਲ।
20 ਸਾਲ। ਮਤਲਬ ਉਸ ਟਾਈਮ ਜਿਸ ਟਾਈਮ ਤੁਸੀਂ ਰਹੇ, ਉਦੋਂ ਵੀ ਵਪਾਰਕ ਮਾਹੌਲ ਦੇ ਵਿੱਚ ਰਹੇ ਕਿ ਜਾਂ ਉਸ ਤੋਂ ਬਾਅਦ ਆਏ?
ਨਹੀਂ, ਉਦੋਂ ਨਹੀਂ ਕੋਈ ਵਪਾਰ। ਵਪਾਰ ਪਹਿਲੋਂ ਪਹਿਲੋਂ ਹੀ ਚੱਲਿਆ ਪਾਕਿਸਤਾਨ ਤੋਂ ਪਹਿਲਾਂ।
ਮਤਲਬ ਜਦੋਂ ਤੁਹਾਡੀ ਡਿਊਟੀ ਚੱਲਦੀ ਸੀ, ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣਾ ਜਾਣਾ ਤੇ ਹੁਣ ਦਾ ਮਾਹੌਲ ਤੇ ਉਦੋਂ ਦਾ ਮਾਹੌਲ ਕਿਵੇਂ?
ਉਦੋਂ ਯਾਤਰੀ ਵੀ ਬਹੁਤ ਵਧੀਆ ਸੀ। ਆਹ 2010-12 ਤੋਂ ਘਟਿਆ।
ਮਤਲਬ 2010-12 ਤੋਂ ਜਿਹੜਾ ਮਤਲਬ ਲੋਕਾਂ ਦਾ ਰੁਝਾਨ ਘਟ ਗਿਆ।
ਹਾਂ।
ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਧਰ ਨੂੰ ਜਿਹੜਾ ਘਟਿਆ, ਕੀ ਮਤਲਬ?
ਘਟਿਆ ਏਦਾਂ ਜੀ, ਮੁਲਾਜ਼ਮ ਘਟ ਗਏ, ਸਟੇਸ਼ਨ ਤੇ ਕੋਈ ਹੈ ਨਹੀਂ, ਏਦਾਂ ਹੀ ਲੋਕ ਚੜ੍ਹ ਜਾਂਦੇ, ਏਦਾਂ ਹੀ ਆ ਜਾਂਦੇ।
ਮਤਲਬ ਕੀ ਲੱਗਦਾ ਵੀ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਦਾ ਰੁਝਾਨ ਘਟਿਆ?
ਬਿਲਕੁਲ।
ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦਾ ਰੁਝਾਨ ਫੇਰ ਮਤਲਬ ਉਹ ਪੂਰਨ ਵੱਧ ਸਕਦਾ, ਉਸੇ ਪੂਰਨ
ਉਹ ਗੱਡੀ ਏਦਾਂ ਨਹੀਂ ਜੀ, ਕਈ ਵਾਰੀ ਅੱਤਵਾਦ ਦੇ ਟਾਈਮ, ਦੂਜੇ ਟਾਈਮ ਬੰਦ ਵੀ ਕਰ ਦਿੰਦੇ ਆ।
ਬੰਦ ਕਰ ਦਿੰਦੇ। ਮਤਲਬ ਜਦੋਂ ਮਾਹੌਲ ਖਰਾਬ ਮਤਲਬ ਹੁਣ ਜਿੱਦਾਂ ਪਿੱਛੇ ਜਿਹੇ ਮਾਹੌਲ ਖਰਾਬ ਰਿਹਾ, ਉਦੋਂ ਤਾਂ ਬੰਦ ਰਹੀ ਗੱਡੀ?
ਮਾਹੌਲ ਖਰਾਬ। ਹਾਂ। ਬੰਦ ਰਹੀ।
ਬੰਦ ਰਹੀ। ਹੁਣ ਮਤਲਬ ਫੇਰ ਚੱਲ ਪਈ ਗੱਡੀ?
ਫੇਰ ਚੱਲ ਪਈ।
ਚਲੋ।
ਜਦੋਂ ਮਤਲਬ ਤੁਸੀਂ ਡਿਊਟੀ ਕਰਦੇ ਰਹੇ ਜੋ, ਉਦੋਂ ਮਤਲਬ ਟ੍ਰੇਨ ਦੇ ਵਿੱਚ ਮਤਲਬ ਕਾਫੀ ਤੁਸੀਂ ਕਰਦੇ ਰਹੇ ਜੋ, ਉਦੋਂ ਯਾਤਰੀਆਂ ਦਾ ਕਿਵੇਂ, ਮਤਲਬ ਫੁੱਲ ਯਾਤਰੀ ਜਾਂਦੇ ਰਹੇ ਇੱਥੋਂ?
ਹਾਂ, ਪੂਰੀ ਜਾਂਦੀ, ਬੜੀ ਸਵਾਰੀ ਸੀ।
ਮਤਲਬ ਸਵਾਰੀ ਜਾਣੀ ਕਿ ਮੁਲਾਜ਼ਮ ਜਾਂਦੇ ਰਹੇ ਕਿ ਜਾਂ ਆਮ ਸਵਾਰੀ ਵੀ ਜਾਂਦੀ ਰਹੀ?
ਨਹੀਂ, ਆਮ ਸਵਾਰੀ ਜਾਂਦੀ ਰਹੀ, ਅੰਮ੍ਰਿਤਸਰ ਕੰਮ ਕਰਨ ਵਾਲੇ।
ਅੰਮ੍ਰਿਤਸਰ ਤੋਂ।
ਹਾਂ।
ਇੱਥੋਂ ਜਿਹੜੀ ਹੁਣ ਟ੍ਰੇਨਾਂ ਨੇ ਕਿੱਥੇ ਕਿੱਥੇ ਜਾਂਦੀਆਂ?
ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਆਉਂਦੀ ਆ ਤੇ ਜਾਂਦੀ ਬਸ।
ਅੰਮ੍ਰਿਤਸਰ। ਕੀ ਮਤਲਬ ਜਿਹੜਾ ਉਦੋਂ ਦਾ ਤੇ ਹੁਣ ਦਾ ਕਿਰਾਇਆ ਨਹੀਂ ਕੋਈ ਸੇਮ ਹੀ ਰਿਹਾ ਕੋਈ?
ਨਹੀਂ।
ਹਾਂਜੀ, ਫਰਕ?
ਉਦੋਂ 10 ਰੁਪਈਏ ਸੀ ਤੇ ਹੁਣ 15।
15। ਮਤਲਬ ਕੀ ਲੱਗਦਾ ਵੀ ਇੱਥੋਂ ਜਿੱਦਾਂ ਲੋਕਲ ਜਿੱਦਾਂ ਪੈਸੇਂਜਰ ਨੇ, ਉਹ ਟਿਕਟ ਲੈ ਕੇ ਜਾਂਦੇ ਜਾਂ ਉਹ ਐਵੇਂ ਚੜ੍ਹ ਚੁੜ੍ਹ ਜਾਂਦੇ ਨੇ?
ਨਹੀਂ, ਕੁਛ ਲੈ ਲੈਂਦੇ ਆ, ਕੁਛ ਨਹੀਂ ਵੀ ਲੈਂਦੇ।
ਨਹੀਂ, ਕੁਝ ਨਹੀਂ। ਕੀ ਲੱਗਦਾ ਵੀ ਇੱਥੇ ਸਟਾਫ ਦੀ ਜਿਹੜੀ ਭਰਪਾਈ ਹੈ ਜ਼ਿਆਦਾ ਹੋਣੀ ਚਾਹੀਦੀ, ਡਿਵੈਲਪਮੈਂਟ ਥੋੜ੍ਹੀ ਬਹੁਤੀ ਹੋਣੀ ਚਾਹੀਦੀ ਹੈ?
ਆ ਹੋਣੀ ਚਾਹੀਦੀ ਹੈ ਜੀ, ਗੱਡੀ ਦੀ ਚੈਕਿੰਗ ਹੋਣੀ ਚਾਹੀਦੀ ਹੈ।
ਹਾਂਜੀ। ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਰੁਝਾਨ ਵੱਧਦਾ ਤੇ ਐਡਾ ਵੱਡਾ ਮਤਲਬ ਗੁਰੂ ਨਾਨਕ ਦੀ ਨਗਰੀ ਆ ਤੇ ਇੱਧਰ ਮਤਲਬ ਗੁਰੂ ਨਾਨਕ ਦੇ ਨਾਂ ਤੋਂ ਇੱਕ ਨਾਲ ਚੱਲਣ ਦੀ ਸਾਰੀ ਟ੍ਰੇਨ ਚੱਲਣ ਦੀ ਪਹਿਲਾਂ ਤਾਂ, ਤੇ ਇੱਧਰ ਹੀ ਮਤਲਬ ਜੇ ਜ਼ਿਆਦਾ ਮਤਲਬ ਸਟਾਫ ਵੀ ਹੋ ਜੇ ਤੇ ਸੰਗਤ ਦਾ ਰੁਝਾਨ ਇੱਧਰ ਹੋਰ ਵੱਧ ਸਕਦਾ।
ਵੱਧ ਸਕਦਾ ਜੀ।
ਕਿਉਂਕਿ ਤੁਸੀਂ ਦੱਸਦੇ ਇਹ ਵੀ ਡੇਰਾ ਬਾਬਾ ਨਾਨਕ, ਉੱਧਰੋਂ ਵੀ ਜਿਹੜੀ ਅੰਮ੍ਰਿਤਸਰ ਆਉਂਦੀ, ਲੋਕ ਇੱਧਰ ਨੂੰ ਦਰਸ਼ਨ ਕਰਨ ਆਉਂਦੇ ਤੇ ਇੱਥੋਂ ਦੇ ਜਿਹੜੇ ਅੰਮ੍ਰਿਤਸਰ ਨੂੰ ਮਤਲਬ ਦਰਸ਼ਨ, ਦੋਵੇਂ ਗੁਰਧਾਮਾਂ ਨੂੰ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ, ਜੋੜਦੀ ਹੈ।
ਇਹ ਕੋਰੀਡੋਰ ਕਰਕੇ ਬੜਾ ਵਧੀਆ ਸੀ ਕੰਮ, ਬੜੀ ਸਵਾਰੀ ਪਈ ਸੀ।
ਹਾਂਜੀ।
ਫਿਰ ਇਹਨੂੰ ਜਦੋਂ ਪਾਸਪੋਰਟ ਤੇ ਕਰਤਾ ਨਾ, ਫਿਰ ਬੰਦ ਹੋ ਗਿਆ।
ਕੀ ਲੱਗਦਾ ਵੀ ਉਹ ਪਾਸਪੋਰਟ ਦੀ ਸ਼ਰਤਾਂ ਜਿਹੜੀਆਂ?
ਹਾਂ, ਆਧਾਰ ਕਾਰਡ ਤੇ ਕਰਦੇ ਨਾ, ਫਿਰ ਸਵਾਰੀ ਉੱਦਾਂ।
ਸੋ ਇਹ ਸਨ ਸਾਡੇ ਨਾਲ ਕਰਮਚਾਰੀ ਜਿਨ੍ਹਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਹੈ ਰੇਲਵੇ ਸਟੇਸ਼ਨ ਦੀ ਦੱਸੀ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖਦੇ ਰਹੋ ਇਹ ਚੈਨਲ ਤੋਂ ਤੁਹਾਨੂੰ ਵੱਖ-ਵੱਖ ਜਿਹੜੀਆਂ ਇਸ ਤਰ੍ਹਾਂ ਦੀਆਂ ਸਟੋਰੀਆਂ ਜ਼ਰੂਰ ਦਿਖਾਉਂਦੇ ਰਹਾਂਗਾ।
Audio Jungle.